ਜਿਹੜਾ ਸਿੱਖ ਆ ਉਹ ਜਾਂ ਬਾਗੀ ਹੈ ਤੇ ਜਾਂ ਬਾਦਸ਼ਾਹ। ਜਦੋਂ ਸਿੱਖ ਦੇ ਕੋਲੇ ਬਾਦਸ਼ਾਹੀ ਹੁੰਦੀ ਆ, ਉਦੋਂ ਸਿੱਖ ਦੇ ਰਾਜ ਦੇ ਵਿੱਚ ਜੇਲ੍ਹ ਨਹੀਂ ਹੁੰਦੀ, ਤੇ ਜਦੋਂ ਸਿੱਖ ਬਾਗੀ ਹੁੰਦਾ, ਰਾਜ ਹੋਰ ਕੋਲੇ ਹੁੰਦਾ ਕਿਸੇ ਕੋਲੇ, ਉਦੋਂ ਫਿਰ ਸਿੱਖ ਜੇਲ੍ਹਾਂ ਵਿੱਚ ਹੁੰਦਾ। ਜੇ ਅਸੀਂ ਬਾਗੀ ਆ ਤੇ ਸਾਡੇ ਹਿੱਸੇ ਕੀ ਨਾਲ ਦੇ ਜੇਲ੍ਹਾਂ ਆਈਆਂ ਵਾ, ਗੋਲੀਆਂ ਆਈਆਂ, ਫਾਂਸੀਆਂ ਆਈਆਂ।
ਜਦੋਂ ਖਾਲਸੇ ਦਾ ਰਾਜ ਸੀ, ਕਿਸੇ ਦੇ ਉੱਤੇ ਕੋਈ ਅੱਤਿਆਚਾਰ ਨਹੀਂ ਹੋਇਆ, ਕਿਸੇ ਦਾ ਕੋਈ ਮੰਦਰ, ਕਿਸੇ ਦੀ ਕੋਈ ਮਸਜਿਦ ਨਹੀਂ ਢਾਈ ਗਈ।
ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਵੀ ਅਸੀਂ ਪਹਿਲੇ ਜਾਮੇ ਦੇ ਵਿੱਚ ਜਨੇਊ ਧੱਕੇ ਦੇ ਨਾਲ ਪਾਇਆ ਨਹੀਂ, ਤੇ ਹੁਣ ਜੇ ਤੂੰ ਲਾਹੁਣ ਦੀ ਕੋਸ਼ਿਸ਼ ਕਰਦਾ ਤੇ ਅਸੀਂ ਲਹਿਣ ਵੀ ਨਹੀਂ ਦੇਣਾ। ਔਰੰਗਜ਼ੇਬ, ਜੇ ਤੇਰੀ ਜਗ੍ਹਾ ਦੇ ਉੱਤੇ ਕੋਈ ਹਿੰਦੂ ਬਾਦਸ਼ਾਹ ਇੱਥੇ ਮੁਸਲਮਾਨਾਂ ਨੂੰ ਧੱਕੇ ਦੇ ਨਾਲ ਹਿੰਦੂ ਬਣਾ ਰਿਹਾ ਹੁੰਦਾ ਨਾ, ਅਸੀਂ ਫਿਰ ਵੀ ਇਸੇ ਜਗ੍ਹਾ ਤੇ ਬੈਠੇ ਹੋਣਾ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਬ ਵੱਲ ਨੂੰ ਭੇਜਿਆ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਰੋਸ ਵਜੋਂ ਮਿੱਟੀ ਦੇ ਵਿੱਚ ਮਿਲਾ ਕੇ ਰੱਖਤਾ।
ਹਰ ਕੋਈ ਚਾਹੁੰਦਾ ਹੈ ਕਿ ਚੜ੍ਹਦੇ ਸੂਰਜ ਨੂੰ ਸਲਾਮ ਹੋਵੇ, ਸਿੱਖ ਵੀ ਚਾਹੁੰਦਾ ਹੈ ਕਿ ਖਾਲਸੇ ਦਾ ਰਾਜ ਹੋਵੇ। ਅੱਜ ਸਿੱਖ ਬਾਰਡਰ ਦੇ ਉੱਤੇ ਮੌਜੂਦ ਹਾਂ, ਉੱਥੇ ਤਸਵੀਰਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਨਾਲ ਜੁੜਿਆ ਹੋਇਆ ਇਤਿਹਾਸ, ਖਾਲਸੇ ਦਾ ਰਾਜ, ਇੱਥੇ ਉਹ ਸਮਾਂ ਚੇਤੇ ਕਰਕੇ ਸਿੱਖ ਸੰਗਤ ਇਕੱਠੀ ਹੋ ਰਹੀ ਹੈ, ਤਾਂ ਜਿਹੜੀ ਜ਼ਮੀਨ ਸੀਗੀ ਉਹ ਛੁਡਵਾਈ ਗਈ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਪ੍ਰਿਤਪਾਲ ਸਿੰਘ ਬਰਗਾੜੀ ਨੇ, ਭਾਈ ਸਾਹਿਬ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇੱਥੇ ਦੇ ਨੌਜਵਾਨ ਜਿਹੜੇ ਪਹੁੰਚੇ ਨੇ ਉਹਨਾਂ ਦੇ ਵਿੱਚ ਜਜ਼ਬਾ ਕਿਵੇਂ ਸੀਗਾ, ਕਿਵੇਂ ਇਹਨਾਂ ਨੇ ਵੀ ਸਾਰਾ ਦੇਖਿਆ ਸਾਰੀਆਂ ਚੀਜ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜਿਵੇਂ ਇੱਥੇ ਸੰਗਤ ਪਹੁੰਚੀ ਹੋਈ ਹੈ, ਨੌਜਵਾਨ ਖਾਸ ਤੌਰ ਤੇ ਨੌਜਵਾਨਾਂ ਨੂੰ ਇੱਕ ਬੜਾ ਭੰਡਿਆ ਜਾਂਦਾ, ਕਹਿ ਦਿੱਤਾ ਜਾਂਦਾ ਕਿ ਨੌਜਵਾਨ ਇਸ ਤਰੀਕੇ ਦੇ ਨਾਲ ਨਹੀਂ ਜੁੜ ਰਹੇ, ਪਰ ਇੱਥੇ ਨੌਜਵਾਨਾਂ ਦੀ ਇਕੱਤਰਤਾ ਨੂੰ ਕਿਵੇਂ ਦੇਖਦੇ ਹੋ?
ਬੜੀ ਖੁਸ਼ੀ ਆ, ਬੜੀ ਖੁਸ਼ੀ ਆ, ਪੰਥ ਦੇ ਹਿੱਸੇ ਵੱਡੀ ਜਿੱਤ ਆਈ ਆ ਤੇ ਬੜੀ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਇਸ ਜਿੱਤ ਪ੍ਰਾਪਤ ਕਰਵਾਈ ਆ ਸਾਨੂੰ, ਸਾਡੀ ਝੋਲੀ ਦੇ ਵਿੱਚ ਪਾਈ ਆ, ਤੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਬਹੁਤ ਆ।
ਹੂੰ
ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਮਹਾਰਾਜ ਸਾਰਿਆਂ ਦੇ ਉੱਤੇ ਚੜ੍ਹਦੀ ਕਲਾ ਰੱਖੇ। ਬੜੀ ਚ- ਬੜੇ ਚਾਅ ਵਾਲੀ ਗੱਲ ਆ ਜੀ।
ਹੂੰ ਕਿਵੇਂ ਦੇਖਦੇ ਹੋ ਜੋ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਜਦੋਂ ਸੰਧੀ ਹੋਈ ਉਸ ਵੇਲੇ ਅੰਗਰੇਜ਼ ਉਸ ਪਾਸੇ ਹੁੰਦੇ ਸੀ, ਮਹਾਰਾਜਾ ਸਾਹਿਬ ਇਸ ਪਾਸੇ ਹੁੰਦੇ ਸੀਗੇ, ਸਾਰੀ ਫੌਜ ਉੱਤੇ ਖੜੀ ਹੁੰਦੀ ਸੀ ਕਿ ਜਦੋਂ ਜਾਂਦੇ ਗੱਲਬਾਤ ਹੁੰਦੀ ਇੱਥੇ ਨਹੀਂ ਆਉਣ ਦਿੰਦੇ ਸੀਗੇ। ਉਹ ਚੀਜ਼ਾਂ ਵੀ ਜਿਹੜੀਆਂ ਪੁਰਾਤਨ ਸੀਗੀਆਂ ਜਾਂ ਇੱਥੇ ਸੀਗੀਆਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਥੇ ਲਿਆਤਾ ਜਾਵੇ, ਕਿਵੇਂ ਨਾ ਕੀਤਾ ਜਾਵੇ, ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਉਹ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਸੀਗੀਆਂ ਜੇ ਇੱਥੇ ਸਾਂਭੀਆਂ ਜਾਣ?
ਨਹੀਂ, ਦੇਖੋ, ਇਹ ਸਾਰਾ ਪੰਜਾਬ ਹੀ ਪਹਿਲੀ ਗੱਲ ਤਾਂ ਸਾਂਭਣੇ ਵਾਲਾ ਵਾ ਜੀ, ਸਾਰਾ ਪੰਜਾਬ ਹੀ ਮਹਾਰਾਜਾ ਰਣਜੀਤ ਸਿੰਘ ਦੇ ਆ ਵਾ।
ਹੂੰ
ਇਹ ਪਿਸ਼ੌਰ ਤੱਕ ਸਾਡਾ ਖੈਬਰ ਦਰਿਆ ਤੱਕ ਸਾਰਾ ਸਾਂਭਣ ਵਾਲਾ ਵਾ। ਤੇ ਇਹ ਵੀ ਚੀਜ਼ਾਂ ਹੌਲੀ ਹੌਲੀ ਦੇਖੋ, ਜੇ ਐਡਾ ਹੰਭਲਾ ਮਾਰ ਲਿਆ ਨੌਜਵਾਨਾਂ, ਐਡਾ ਹੰਭਲਾ ਮਾਰ ਕੇ ਤੇ ਇਹ ਜਿਹੜੀ ਜਗ੍ਹਾ ਇਹ ਪੰਥ ਦੇ ਹਿੱਸੇ ਆ ਗਈ ਆ ਨਾ ਸਿੱਖ ਰਾਜ ਦੀ ਜਿਹੜੀ, ਤੇ ਉਹ ਪ੍ਰਾਪਤੀ ਹੋਈ ਹੈ ਸਾਡੀ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤੋਂ ਅੱਗੇ ਤੋਂ ਅੱਗੇ ਵਧਿਆ ਜਾਊਗਾ ਜੀ।
ਹੂੰ ਮਤਲਬ ਇਸ ਤੋਂ ਹੋਰ ਅੱਗੇ ਜਾਣ ਦੀ ਹੈ। ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਬੈਠੇ ਹੋਏ ਨੇ, ਤੁਸੀਂ ਵੀ ਲਗਾਤਾਰ ਪ੍ਰਚਾਰ ਕਰਦੇ ਹੋ, ਸਟੇਜਾਂ ਦੇ ਉੱਤੋਂ ਕਹਿੰਦੇ ਹੋ, ਬੜੇ ਨੌਜਵਾਨ ਤੁਹਾਨੂੰ ਸੁਣਦੇ ਨੇ, ਉਹਨੇ ਵੀ ਤਸਵੀਰਾਂ ਲੈ ਰਹੇ ਸੀਗੇ, ਪਰ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਉਦੋਂ ਹਕੂਮਤ ਵੀ ਕਹਿੰਦੇ ਪੈਰ ਪਿੱਛੇ ਕਰ ਲੈਂਦੇ ਆ। ਪਹਿਲਾਂ ਕਹਿੰਦੇ ਵੋਟਾਂ ਦੇ ਸਿਰ ਤੇ ਹਰ ਕੋਈ ਕਹਿੰਦਾ ਕਿ ਅਸੀਂ ਛਡਾਵਾਂਗੇ, ਅਸੀਂ ਕਰਾਂਗੇ, ਪਰ ਜਦੋਂ ਅਸਲ ਵਕਤ ਆਉਂਦਾ ਉਦੋਂ ਸਾਰਿਆਂ ਦੇ ਪੈਰ ਪਿੱਛੇ ਹੋ ਜਾਂਦੇ ਨੇ।
ਜਿਹੜਾ ਸਿੱਖ ਆ ਉਹ ਜਾਂ ਬਾਗੀ ਹੈ ਤੇ ਜਾਂ ਬਾਦਸ਼ਾਹ।
ਹੂੰ
ਜਦੋਂ ਸਿੱਖ ਦੇ ਕੋਲੇ ਬਾਦਸ਼ਾਹੀ ਹੁੰਦੀ ਆ ਉਦੋਂ ਸਿੱਖ ਦੇ ਰਾਜ ਦੇ ਵਿੱਚ ਜੇਲ੍ਹ ਨਹੀਂ ਹੁੰਦੀ, ਤੇ ਜਦੋਂ ਸਿੱਖ ਬਾਗੀ ਹੁੰਦਾ, ਰਾਜ ਹੋਰ ਕੋਲੇ ਹੁੰਦਾ ਕਿਸੇ ਕੋਲੇ, ਉਦੋਂ ਫਿਰ ਸਿੱਖ ਜੇਲ੍ਹਾਂ ਵਿੱਚ ਹੁੰਦਾ।
ਹੂੰ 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 ਹੂੰ
ਇਹ ਦੋ ਹੀ ਗੱਲਾਂ ਨੇ। ਜੇ ਅਸੀਂ ਬਾਗੀ ਆ ਤੇ ਸਾਡੇ ਹਿੱਸੇ ਕੀ ਨਾਲ ਦੇ ਜੇਲ੍ਹਾਂ ਆਈਆਂ ਵਾ, ਗੋਲੀਆਂ ਆਈਆਂ, ਫਾਂਸੀਆਂ ਆਈਆਂ, ਸਜ਼ਾਵਾਂ ਆਈਆਂ, ਤੇ ਜੇ ਅਸੀਂ ਬਾਦਸ਼ਾਹ ਆ ਫਿਰ ਅਸੀਂ ਦੁਨੀਆ ਦੇ ਵਿੱਚ ਖੁਸ਼ੀਆਂ ਵੰਡਦੇ ਹਾਂ।
ਹੂੰ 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 ਜਦੋਂ ਇਹ ਵੀ ਕਿਹਾ ਜਾਂਦਾ, ਇਤਿਹਾਸ ਵੀ ਕਹਿੰਦਾ, ਜਦੋਂ ਖਾਲਸੇ ਦਾ ਰਾਜ ਸੀ ਕਿਸੇ ਦੇ ਉੱਤੇ ਕੋਈ ਅੱਤਿਆਚਾਰ ਨਹੀਂ ਹੋਇਆ, ਕਿਸੇ ਦਾ ਕੋਈ ਮੰਦਰ, ਕਿਸੇ ਦੀ ਕੋਈ ਮਸਜਿਦ ਨਹੀਂ ਢਾਈ ਗਈ, ਸਭ ਨੂੰ ਇੱਕ ਬਰਾਬਰ ਰੱਖਿਆ। ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਸੀਗਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ। ਹੁਣ ਬੜੇ ਸਵਾਲ ਉੱਠਦੇ ਨੇ ਕਿ ਉਹਨਾਂ ਦਾ ਵੀ ਰਾਜ ਸੀਗਾ, ਕਿਵੇਂ ਮੰਦਰ ਢਾਏ ਗਏ, ਹੁਣ ਇਹਨਾਂ ਦਾ ਰਾਜ ਹੈ, ਕਿਵੇਂ ਮਸਜਿਦਾਂ ਢਾਈਆਂ ਜਾ ਰਹੀਆਂ ਨੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਇਹ ਇਹ ਕੀ ਨਿਸ਼ਾਨੀ ਹੈ ਇਸ ਦੇ ਵਿੱਚ?
ਇਹ ਇਹ ਸਾਡੇ ਤੇ ਸਾਡੇ ਤੋਂ ਪੁਰਖਿਆਂ ਤੋਂ ਮਿਲਿਆ ਸਾਨੂੰ, ਗੁਰੂ ਸਾਹਿਬਾਨਾਂ ਤੋਂ ਮਿਲਿਆ। ਜਦੋਂ ਨੌਵੇਂ ਪਾਤਸ਼ਾਹ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਆ, ਔਰੰਗਜ਼ੇਬ ਨੇ ਸਵਾਲ ਕੀਤਾ ਸੀ, ਕਹਿੰਦਾ ਤੁਹਾਡਾ ਰਹਿਣ ਸਹਿਣ, ਤੁਹਾਡਾ ਖਾਣ ਪੀਣ ਇਹਨਾਂ ਦੇ ਨਾਲੋਂ ਵੱਖਰਾ ਸਾਰਾ ਕੁਛ, ਤੇ ਫਿਰ ਇਹਨਾਂ ਦਾ ਧਰਮ ਬਚਾਉਣ ਨੂੰ ਆਪਦੀ ਜਾਨ ਕਿਉਂ ਗਵਾਉਣਾ ਚਾਹੁੰਦੇ ਹੋ?
ਹੂੰ ਹੂੰ
ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਵੀ ਅਸੀਂ ਪਹਿਲੇ ਜਾਮੇ ਦੇ ਵਿੱਚ ਜਨੇਊ ਧੱਕੇ ਦੇ ਨਾਲ ਪਾਇਆ ਨਹੀਂ, ਤੇ ਹੁਣ ਜੇ ਤੂੰ ਲਾਹੁਣ ਦੀ ਕੋਸ਼ਿਸ਼ ਕਰਦਾ ਤੇ ਅਸੀਂ ਲਹਿਣ ਵੀ ਨਹੀਂ ਦੇਣਾ।
ਹੂੰ ਹੂੰ
ਔਰੰਗਜ਼ੇਬ, ਜੇ ਤੇਰੀ ਜਗ੍ਹਾ ਦੇ ਉੱਤੇ ਕੋਈ ਹਿੰਦੂ ਬਾਦਸ਼ਾਹ ਇੱਥੇ ਮੁਸਲਮਾਨਾਂ ਨੂੰ ਧੱਕੇ ਦੇ ਨਾਲ ਹਿੰਦੂ ਬਣਾ ਰਿਹਾ ਹੁੰਦਾ ਨਾ, ਅਸੀਂ ਫਿਰ ਵੀ ਇਸੇ ਜਗ੍ਹਾ ਤੇ ਬੈਠੇ ਹੋਣਾ ਸੀ।
ਹੂੰ ਹੂੰ
ਦੂਸਰੀ ਇਸ ਚੀਜ਼ ਦੀ ਮਿਸਾਲ ਸਾਡੇ ਪੁਰਖਿਆਂ ਤੋਂ ਮਿਲਦੀ ਆ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਧਰਤੀ ਨੂੰ ਮਲੀਆ ਮੇਟ ਕਰਕੇ ਰੱਖ ਦਿੱਤਾ।
ਹੂੰ
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਬ ਵੱਲ ਨੂੰ ਭੇਜਿਆ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਰੋਸ ਵਜੋਂ ਮਿੱਟੀ ਦੇ ਵਿੱਚ ਮਿਲਾ ਕੇ ਰੱਖਤਾ।
ਹੂੰ ਹੂੰ
ਪਰ ਉਸ ਸ਼ਹਿਰ ਦੇ ਵਿੱਚ ਅਸੀਂ ਅੱਜ ਵੀ ਜਾ ਕੇ ਦੇਖੀਏ ਤਾਂ ਉਹਨਾਂ ਦਾ ਇੱਕ ਰੋਜ਼ਾ ਸ਼ਰੀਫ ਨਾਮ ਦਾ ਧਾਰਮਿਕ ਸਥਾਨ ਆ, ਜਿਹਨੂੰ ਉਹ ਛੋਟਾ ਮੱਕਾ ਕਹਿੰਦੇ ਆ, ਹਨਾ।
ਜੀ
ਤੇ ਬਹੁਤ ਸਾਰੀਆਂ ਅਰਬ ਕੰਟਰੀਆਂ ਤੋਂ ਲੋਕ ਉੱਥੇ ਆ ਕੇ ਦਰਸ਼ਨ ਮੇਲੇ ਕਰਦੇ ਆ। ਜਿਵੇਂ ਸਿੱਖਾਂ ਲਈ ਦਰਬਾਰ ਸਾਹਿਬ ਆ, ਇਸੇ ਤਰ੍ਹਾਂ ਦਾ ਉਹਨਾਂ ਦਾ ਸਥਾਨ ਆ।
ਹੂੰ ਹੂੰ
ਉਹ ਉਸੇ ਤਰ੍ਹਾਂ ਹੂਬਹੂ ਕਿਉਂ ਖਲੋਤਾ ਏ?
ਹੂੰ
ਇਹ ਸਬੂਤ ਆ ਜਿਉਂਦਾ ਜਾਗਦਾ ਕਿ ਅਸੀਂ ਕਦੇ ਕਿਸੇ ਧਰਮ ਦੇ ਉੱਤੇ ਭਾਰੀ ਨਹੀਂ ਪਏ, ਕਿਸੇ ਧਰਮ ਦੇ ਨਾਲ ਵੈਰ ਨਹੀਂ ਰੱਖਿਆ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਜੋ ਅੱਜ ਦੇ ਪੋਲੀਟੀਸ਼ੀਅਨ ਨੇ, ਪਹਿਲਾਂ ਵੀ ਸੀਗਾ, ਪਹਿਲਾਂ ਕਿਉਂ ਨਹੀਂ ਪਾੜ ਪਈ, ਹੁਣ ਵੀ ਜ਼ਿਆਦਾ ਇੰਨੀਆਂ ਪਾੜਾਂ ਕਿਉਂ ਪਾਈਆਂ ਜਾ ਰਹੀਆਂ ਨੇ ਨੌਜਵਾਨਾਂ ਨੂੰ ਇਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਗੈਂਗਸਟਰ ਐਨਕਾਊਂਟਰ ਹੋ ਰਹੇ ਨੇ ਹੁਣ ਤਾਂ ਬੜੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਕੁਰਸੀ ਦੇ ਉੱਤੇ ਬਿਰਾਜਮਾਨ ਆ, ਜਿਹੜਾ ਕੁਰਸੀ ਦੇ ਉੱਤੇ ਬੈਠਾ, ਉਹ ਸਿੱਖ ਨਹੀਂ ਹੈਗਾ।
ਹੂੰ
ਤੇ ਜੇ ਉਹ ਕਿਤੇ ਨਾ ਕਿਤੇ ਸਿੱਖੀ ਦੇ ਭੇਸ ਦੇ ਵਿੱਚ ਆ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੈਗਾ।
ਹੂੰ
ਸਿੱਖਾਂ ਦਾ ਸੁਪਰੀਮ ਆ ਅਕਾਲ ਤਖਤ।
ਹੂੰ
ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ।
ਹੂੰ
ਇੱਕ ਚੀਜ਼ ਤੁਸੀਂ ਨੋਟ ਕਰਿਓ, ਮਹਾਰਾਜਾ ਰਣਜੀਤ ਸਿੰਘ ਕਦੇ ਵੀ ਤਖਤ ਦੇ ਉੱਤੇ ਨਹੀਂ ਸੀ ਬੈਠਦਾ।
ਹੂੰ
ਮਹਾਰਾਜਾ ਰਣਜੀਤ ਸਿੰਘ ਜੇ ਉਹ ਰਾਜਿਆਂ ਵਾਲੀ ਪਦਵੀ ਤੇ ਸੀ, ਉਹ ਫਿਰ ਵੀ ਕੁਰਸੀ ਦੇ ਉੱਤੇ ਬੈਠਦਾ ਰਿਹਾ। ਉਹਨੇ ਕੁਰਸੀ ਹੀ ਬਣਾਈ ਸੀ, ਕੁਰਸੀ ਹੀ ਆਪਦੇ ਰਾਜ 'ਚ ਰੱਖੀ, ਜਾਂ ਮਤਲਬ ਇੱਕ ਛੋਟਾ ਤਖਤ ਕਹਿ ਲਓ, ਪਰ ਉਹ ਵੱਡਾ ਤਖਤ ਦੇ ਨਹੀਂ ਉਹਨਾਂ ਨੇ ਕਦੇ ਵੀ ਸਜਾਇਆ, ਕਿਉਂਕਿ ਸਿੱਖ ਆ ਜਿਹੜਾ ਉਹ ਅਕਾਲ ਤਖਤ ਨੂੰ ਸਮਰਪਿਤ ਆ।
ਹੂੰ ਹੂੰ
ਤਖਤ ਸਿਰਫ ਅਕਾਲ ਦਾ ਹੀ ਲੱਗ ਸਕਦਾ, ਜਿੱਥੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਉਸ ਵੇਲੇ ਸਮਰਪਿਤ।
ਹੂੰ ਬੀਤੇ ਦਿਨਾਂ ਦੇ ਵਿੱਚ ਜਿਵੇਂ ਪਾਰਲੀਮੈਂਟ ਦੇ ਵਿੱਚ ਗੱਲ ਚੱਲੀ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਹਰਸਿਮਰਤ ਕੌਰ ਬੀਬਾ ਜੀ ਨੇ, ਬਾਦਲ ਜੀ ਨੇ ਕਿਹਾ ਕਿ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ, ਪਰ ਹਕੂਮਤ ਅਮਿਤ ਸ਼ਾਹ ਹੋਰਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਅਹਿਸਾਸ ਨਹੀਂ ਹੈਗਾ ਉਹਨਾਂ ਨੂੰ ਕਿਵੇਂ ਛੱਡ ਦਈਏ, ਕਿਵੇਂ ਉਹਨਾਂ ਨੇ ਆਪਣੀ ਕੋਈ ਗਲਤੀ ਨਹੀਂ ਮੰਨਣ ਨੂੰ ਤਿਆਰ ਹੈਗੇ। ਤੁਹਾਨੂੰ ਕੀ ਲੱਗਦਾ ਕਿ ਗਲਤੀ ਮੰਨਣੀ ਚਾਹੀਦੀ ਹੈ ਕਿ ਉਸ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਹੋਈਆਂ ਉਹਨਾਂ ਨੂੰ ਫਿਰ ਬਾਹਰ ਕਰ ਦੇਣਗੇ?
ਦੇਖੋ, ਕੁੱਤੇ ਨੂੰ ਮਾਰਨਾ ਬਹੁਤ ਵੱਡਾ ਪਾਪ ਹੁੰਦਾ ਤੇ ਹਲਕੇ ਕੁੱਤੇ ਨੂੰ ਮਾਰ ਦੇਣਾ ਸਭ ਤੋਂ ਵੱਡਾ ਪੁੰਨ ਹੁੰਦਾ।
ਹੂੰ
ਜੇ ਉਹਨਾਂ ਨੇ ਕੋਈ ਗਲਤੀ ਕੀਤੀ ਨਹੀਂ, ਪਰ ਮਾਫੀ ਕਾਹਦੀ ਮੰਗਣਾ?
ਹੂੰ
ਇੱਕ ਪਾਸੇ ਸਾਡੇ ਨੌਜਵਾਨਾਂ ਦਾ ਦਿਨੋਂ ਦਿਨ ਘਾਣ ਹੋਈ ਜਾਂਦਾ, ਦੂਸਰੇ ਪਾਸੇ ਕੁਰਸੀ ਤੇ ਬੈਠੇ ਜਿਹੜੇ ਆ ਸ਼ਾਸਨ ਸ਼ਾਸਕ ਆ, ਉਹ ਉਸ ਚੀਜ਼ ਦੀਆਂ ਖੁਸ਼ੀਆਂ ਮਨਾਉਂਦੇ, ਉਹਨਾਂ ਨੂੰ ਹੱਲਾਸ਼ੇਰੀਆਂ ਦਿੰਦੇ ਆ।
ਹੂੰ ਹੂੰ
ਫਿਰ ਸ਼ਾਸਕ ਕਸੂਰਵਾਰ ਹੋਇਆ ਨਾ, ਤੇ ਕਸੂਰਵਾਰ ਨੂੰ ਮਾਰ ਦੇਣਾ ਕੋਈ ਗੁਨਾਹ ਨਹੀਂ ਹੁੰਦਾ।
ਹੂੰ ਹੂੰ
ਜੇ ਕਸੂਰਵਾਰ ਨੂੰ ਮਾਰਨਾ ਗੁਨਾਹ ਏ, ਫਿਰ ਜਿੰਨੇ ਜੱਜਾਂ ਨੇ ਹੁਣ ਤੱਕ ਫਾਂਸੀਆਂ ਸੁਣਾਈਆਂ, ਸਾਰਿਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਹੂੰ
ਫਿਰ
ਹੂੰ
ਫਿਰ ਉਹਨਾਂ ਨੇ ਵੀ ਗੁਨਾਹ ਹੀ ਕੀਤੇ ਨਾ। ਕਿਸੇ ਨੂੰ ਮਾਰਨਾ ਜੇ ਬੰਦੇ ਦੇ ਹੱਥ ਵੱਸ ਨਹੀਂ ਆ, ਤੇ ਫਿਰ ਜਿੰਨੇ ਜੱਜਾਂ ਨੇ ਸਜ਼ਾਵਾਂ ਦਿੱਤੀਆਂ, ਮੌਤ ਦੀਆਂ ਸਜ਼ਾਵਾਂ ਦਿੱਤੀਆਂ ਸਾਰਿਆਂ ਨੂੰ, ਉਹਨਾਂ ਨੂੰ ਕਿਉਂ ਨਹੀਂ ਸਜ਼ਾ ਮਿਲਦੀ?
ਇਸ ਦੇ ਉੱਤੇ ਉਹਨਾਂ ਨੇ ਵੀ ਟਿੱਪਣੀ ਕਰ ਦਿੱਤੀ, ਮਨਿੰਦਰ ਮਨਿੰਦਰ ਮਨਿੰਦਰਜੀਤ ਸਿੰਘ ਬਿੱਟਾ ਹੋਰੀ, ਉਹ ਕਹਿੰਦੇ ਕਿ ਇਹਨਾਂ ਨੇ ਕਿਹੜਾ ਕੋਈ ਜੰਗਾਂ ਜਿੱਤੀਆਂ ਨੇ, ਇਹਨਾਂ ਨੇ ਕਿਹੜਾ ਕੋਈ ਲੜਾਈਆਂ ਲੜੀਆਂ ਨੇ, ਇਹਨਾਂ ਨੂੰ ਮਾਫ ਕਰਕੇ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢੇ, ਇਹਨਾਂ ਨੇ ਤਾਂ ਕਹਿੰਦੇ ਹੱਤਿਆ ਕੀਤੀਆਂ ਨੇ, ਮਾਰੇ ਨੇ, ਬੇਕਸੂਰ ਲੋਕ ਮਾਰੇ ਨੇ ਕਹਿੰਦੇ।
ਜਿਹੜਾ ਹੋਇਆ ਹੀ ਚਵਲ, ਆਪਾਂ ਉਹਦਾ ਨਾਂ ਕੀ ਲੈਣਾ, ਛੱਡੋ ਪਰੇ, ਹੋਰ ਕਿਸੇ ਦੀ ਗੱਲ ਕਰੋ।
ਹੂੰ ਕੋਈ ਸੁਨੇਹਾ ਜਾਂਦੇ ਸੰਗਤ ਨੂੰ, ਜਿਸ ਤਰੀਕੇ ਦੇ ਨਾਲ ਇੱਥੇ ਹੋਇਆ, ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਥਾਵਾਂ ਨੇ ਜਿੱਥੇ ਨਹੀਂ ਹਜੇ ਤੱਕ ਤਿਆਰੀ ਕੀਤੀ ਜਾ ਰਹੀ ਹੈ ਕਿ ਉਹ ਵੀ ਛਡਾਈਆਂ ਜਾਣ, ਕਿਸੇ ਤਰੀਕੇ ਸਾਹਮਣੇ ਆਉਣ ਸੰਗਤ ਦੇ।
ਸੰਗਤ ਦੇ ਚਰਨਾਂ 'ਚ ਤਾਂ ਬਸ ਇਹੀ ਉਹ ਬੇਨਤੀ ਆ, ਅਕਾਲ ਪੁਰਖ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੁਨੇਹਾ ਦੇ ਕੇ ਗਏ ਆ ਕਿ ਸਾਨੂੰ ਅੰਮ੍ਰਿਤਧਾਰੀ ਹੋ ਕੇ ਤੇ ਸਿੰਘ ਸਜਣਾ ਪਊਗਾ।
ਹੂੰ
ਜਦੋਂ ਅਸੀਂ ਆਪਣਾ ਆਪ ਪਛਾਣ ਲਿਆ, ਤੇ ਉਦੋਂ ਜਿਹੜੀਆਂ ਇਹ ਰਾਜ ਦੀਆਂ ਤਾਕਤਾਂ ਸਾਡੇ ਕੋਲ ਆਪਣੇ ਆਪ ਹੀ ਆ ਜਾਣਗੀਆਂ ਜੀ।
ਹੂੰ ਜੀ, ਬਹੁਤ ਸ਼ੁਕਰੀਆ। ਭਾਈ ਸਾਹਿਬ ਸਾਡੇ ਨਾਲ ਸੀਗੇ ਤਾਂ ਗੱਲਬਾਤ ਕਰ ਰਹੇ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰੇ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।